ਉਸ ਬਾਉਂਡਰੀ ਦੇ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਨਹੀਂ ਕੋਈ ਕਰ ਸਕਦਾ।
ਗੱਦੀ ਵਾਲੀ ਗੱਲ ਹੈ ਸੱਚੀ ਕੋਈ ਗੱਦੀ ਨਸ਼ੀਨ ਹੋ ਤੁਸੀਂ?
ਹਾਂਜੀ, ਮੈਂ ਇੱਥੇ ਡੇਰੇ ਨੂੰ ਹੈੱਡ ਕਰਦਾ ਨਕੋਦਰ ਬਾਪੂ ਲਾਲ ਬਾਦਸ਼ਾਹ ਜੀ ਦੇ।
ਰਾਈਟ।
ਲੇਕਿਨ ਮੈਂ ਪੁੱਛਾਂ ਦੇਣ ਵਾਲਾ ਬਾਬਾ ਨਹੀਂ।
ਕ੍ਰਿਟੀਸਾਈਜ਼ ਵੀ ਕੁਝ ਲੋਕ ਕਰਦੇ ਨੇ ਕਿ ਡੇਰਾਵਾਦ ਨੂੰ ਪ੍ਰਫੁੱਲਿਤ ਕੀਤਾ ਜਾ ਰਿਹਾ।
ਨਹੀਂ, ਇਹ ਨਾ ਸਮਝੀਏ। ਵੈਸੇ ਪੰਜਾਬ ਬਾਰੇ ਕਿ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਤੇ ਗੁਰਾਂ ਨੂੰ ਹਰ ਰੰਗ ਪਸੰਦ ਸੀ। ਉਹਨਾਂ ਨੂੰ ਸੂਫੀਆਂ ਨੂੰ ਬੜਾ ਪਿਆਰ ਕਰਦੇ ਸਨ।
ਜੀ।
ਗੁਰੂ ਨਾਨਕ ਸਾਹਿਬ ਨੂੰ ਅਗਰ ਮੰਨਦੇ ਹਾਂ ਤਾਂ ਸੂਫੀਆਂ ਨੂੰ ਬੜਾ ਪਿਆਰ ਕਰਦੇ ਸੀ। ਦਸਮ ਪੀਰ ਪਾਤਸ਼ਾਹ ਦਾ ਵੀ ਦੇਖ ਲਓ, ਬੁੱਢਣ ਸ਼ਾਹ ਫਕੀਰ ਦੇਖ ਲਓ, ਬੁੱਧੂ ਸ਼ਾਹ ਫਕੀਰ ਦੇਖ ਲਓ।
ਤੁਸੀਂ ਬਾਬੇ ਵਾਲੀ ਗੱਲ ਕੀਤੀ, ਇਹ ਵੀ ਇੱਕ ਚਰਚਾ ਲੋਕਾਂ ਦੇ ਅੰਦਰ ਹੈ ਕਿ ਤੁਸੀਂ ਕਿਸੇ ਡੇਰੇ ਤੇ ਗੱਦੀ ਨਸ਼ੀਨ ਹੋ ਗਏ, ਲਾਲ ਬਾਦਸ਼ਾਹ ਦੇ ਤੁਸੀਂ ਚਲੇ ਗਏ, ਕੋਈ ਸੱਚਾਈ ਹੈ ਇਹਦੇ ਵਿੱਚ?
ਹਾਂਜੀ,
ਕਦੇ ਬਿਆਸ ਬਾਰੇ ਵੀ ਜ਼ਿਕਰ ਆਉਂਦਾ ਸੀ।
ਕਿਉਂਕਿ ਕਿਉਂਕਿ ਮੇਰੇ ਪਰਵਰਿਸ਼ ਮੇਰੀ ਪਰਵਰਿਸ਼ ਜਿਹੜੀ ਹੋਈ ਹੈ ਨਾ, ਉਹ ਜ਼ਿਆਦਾ ਡੇਰੇ ਤੇ ਹੋਈ ਹੈ ਨਕੋਦਰ, ਕਿਉਂਕਿ ਮੇਰੇ ਉਸਤਾਦ ਜੀ ਉਹਨਾਂ ਦੇ ਬੈਤ ਹੈ ਨਾ, ਪਹਿਲੇ ਚੇਲੇ ਉਸਤਾਦ ਜੀ ਹੈ ਮੇਰੇ ਸ਼ਾਹ ਕੁੱਟੀ ਸਾਹਿਬ ਸਾਈਂ ਜੀ ਦੇ, ਤੇ ਉੱਥੇ ਹੋਈ।
ਜੀ। ਹੂੰ
ਤੇ ਫਿਰ ਉਸ ਤੋਂ ਬਾਅਦ ਲਾਲ ਬਾਦਸ਼ਾਹ ਸਰਕਾਰ। ਉਹ ਡੇਰਾ ਇੱਕ ਹੁੰਦਾ ਹੋਰ ਚੀਜ਼, ਇਹ ਹੈਗਾ ਤਕੀਆ।
ਹੂੰ
ਤਕੀਏ 'ਚ ਨਾ ਰਾਤ ਨੂੰ ਸਾਈਂ ਰਹਿੰਦਾ, ਨਾ ਸੰਗਤ ਰਹਿੰਦੀ, ਨਾ ਤਾਲਾ ਤੇ ਨਾ ਕੋਈ ਪ੍ਰਾਪਰਟੀ।
ਹੂੰ
ਆਪੇ ਹੀ ਪਕਾਓ ਤੇ ਆਪੇ ਹੀ ਖਾਓ ਤੇ ਮਾਲਕ ਦੇ ਗੁਣ ਗਾਓ। ਉੱਦਾਂ ਸੋ ਕਾਲਡ ਮੈਂ ਬਾਬਾ ਨੀਗਾ। ਇੱਕ ਜਿਹੜਾ ਡੇਰਾ ਕਹਿ ਲਓ ਜਾਂ ਤਕੀਆ ਕਹਿ ਲਓ, ਉਸ ਬਾਉਂਡਰੀ ਦੇ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਨਹੀਂ ਕੋਈ ਕਰ ਸਕਦਾ।
ਹੂੰ ਗੱਦੀ ਵਾਲੀ ਗੱਲ ਹੈ ਸੱਚੀ ਕੋਈ ਗੱਦੀ ਨਸ਼ੀਨ ਹੋ ਤੁਸੀਂ?
ਹਾਂਜੀ, ਮੈਂ ਇੱਥੇ ਡੇਰੇ ਨੂੰ ਹੈੱਡ ਕਰਦਾ ਨਕੋਦਰ ਬਾਪੂ ਲਾਲ ਬਾਦਸ਼ਾਹ ਜੀ ਦੇ।
ਰਾਈਟ।
ਲੇਕਿਨ ਮੈਂ ਪੁੱਛਾਂ ਦੇਣ ਵਾਲਾ ਬਾਬਾ ਨਹੀਂ, ਧਾਗੇ ਤਵੀਤ ਕਰਨ ਵਾਲਾ ਬਾਬਾ ਨਹੀਂ, ਡੇਲੇ ਜਾਂ ਪੁੱਠੇ ਕਰਕੇ।
ਆ ਕ੍ਰਿਟੀਸਾਈਜ਼ ਵੀ ਕੀਤਾ ਜਾਂਦਾ ਇਸ ਗੱਲ ਨੂੰ ਕਿ ਤੁਸੀਂ ਡੇਰਾਵਾਦ ਨੂੰ ਪ੍ਰਫੁੱਲਿਤ ਕਰਦੇ ਹੋ।
ਹਾਂਜੀ,
ਕ੍ਰਿਟੀਸਾਈਜ਼ ਵੀ ਕੁਝ ਲੋਕ ਕਰਦੇ ਨੇ ਕਿ ਡੇਰਾਵਾਦ ਨੂੰ ਪ੍ਰਫੁੱਲਿਤ ਕੀਤਾ ਜਾ ਰਿਹਾ।
ਨਹੀਂ, ਇਹ ਨਾ ਸਮਝੀਏ।
ਹੂੰ
ਹਰ ਤਰ੍ਹਾਂ ਦਾ ਪੰਜਾਬ, ਵੈਸੇ ਪੰਜਾਬ ਬਾਰੇ ਕਿ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਤੇ ਗੁਰਾਂ ਨੂੰ ਹਰ ਰੰਗ ਪਸੰਦ ਸੀ। ਉਹਨਾਂ ਨੂੰ ਸੂਫੀਆਂ ਨੂੰ ਬੜਾ ਪਿਆਰ ਕਰਦੇ ਸਨ।
ਜੀ।
ਗੁਰੂ ਨਾਨਕ ਸਾਹਿਬ ਨੂੰ ਅਗਰ ਮੰਨਦੇ ਹਾਂ ਤਾਂ ਸੂਫੀਆਂ ਨੂੰ ਬੜਾ ਪਿਆਰ ਕਰਦੇ ਸੀ। ਦਸਮ ਪੀਰ ਪਾਤਸ਼ਾਹ ਦਾ ਵੀ ਦੇਖ ਲਓ, ਬੁੱਢਣ ਸ਼ਾਹ ਫਕੀਰ ਦੇਖ ਲਓ, ਬੁੱਧੂ ਸ਼ਾਹ ਫਕੀਰ ਦੇਖ ਲਓ। ਅਸੀਂ ਉੱਦਾਂ ਦੇ ਨਹੀਂ, ਮੇਰੇ ਕਹਿਣ ਦਾ ਮਤਲਬ ਅਸੀਂ ਉੱਦਾਂ ਦੇ ਨਹੀਂ, ਲੇਕਿਨ ਉਹਨਾਂ ਨੂੰ ਮੰਨਣ ਵਾਲੇ ਤਾਂ ਹੋ ਸਕਦੇ ਅਸੀਂ।